ਪਾਰਟੀ ਦੀ ਸਰਕਾਰ 'ਚ ਪੂਰੇ ਪੰਜਾਬ 'ਚ ਸਵੱਛਤਾ ਪੂਰੀ ਤਰ੍ਹਾਂ ਚਰਮਰਾ ਚੁੱਕੀ, ਲੋਕਾਂ ਨੂੰ ਤਾਜ਼ੀ ਹਵਾ ਨਹੀਂ ਮਿਲ ਰਹੀ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ। ਔਰ ਅੰਮ੍ਰਿਤਸਰ ਦੇ ਅੰਦਰ ਜਿਹੜੀ ਗੁਰੂ ਰਾਮਦਾਸ ਦੀ ਨਗਰੀ ਹੈ, ਸ਼੍ਰੀ ਹਰਮੰਦਰ ਸਾਹਿਬ, ਦੁਰਗਿਆਣਾ ਤੀਰਥ, ਜਲਿਆਂਵਾਲਾ ਬਾਗ ਔਰ ਭਗਵਾਨ ਵਾਲਮੀਕੀ ਤੀਰਥ ਜਿੱਥੇ ਹੈ, ਉਸ ਅੰਮ੍ਰਿਤਸਰ ਦੇ ਅੰਦਰ ਕਚਰੇ ਦੇ ਢੇਰ ਲੱਗੇ ਨੇ, ਕੂੜੇ ਦੇ ਢੇਰ ਲੱਗੇ ਨੇ। ਔਰ ਹਾਲਾਤ ਇਹ ਵੈ ਕਿ ਰਣਜੀਤ ਐਵਨਿਊ ਜਿੱਥੇ ਆਈਟੀਆਈ ਹੈ, ਉੱਥੇ ਕੂੜਾ ਜਲ ਰਿਹਾ ਹੈ। ਦੂਜੇ ਪਾਸੇ ਝਬਾਲ ਰੋਡ ਤੇ ਗੁਰਬਖਸ਼ ਨਗਰ ਦੇ ਕੋਲ ਨਰਸਿੰਗ ਕਾਲਜ ਦੇ ਨਾਲ ਕੂੜੇ ਦਾ ਵੱਡਾ ਡੰਪ ਲੱਗਾ ਹੋਇਆ ਔਰ ਉਹਦੇ 'ਚ ਅੱਗ ਲੱਗਦੀ ਹੈ ਔਰ ਰੋਜ਼ ਅੱਗ ਦੇ ਕਾਰਨ ਆਸ-ਪਾਸ ਦੇ ਲੋਕਾਂ ਦਾ ਰਹਿਣਾ ਮੁਸ਼ਕਲ ਹੋਇਆ। ਹੁਣ N G T ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦੇ ਤੇ ਨੋਟਿਸ ਜਾਰੀ ਕਰਦਿਆਂ ਹੋਇਆ ਇਹ ਚਿੰਤਾ ਜ਼ਾਹਰ ਕੀਤੀ ਕਿ ਕਿਸ ਤਰ੍ਹਾਂ ਬਿਮਾਰੀਆਂ ਆਮ ਆਦਮੀ ਨੂੰ ਇਸ ਕੂੜੇ ਦੇ ਕਾਰਨ ਲੱਗ ਰਹੀਆਂ, ਲੇਕਿਨ ਭਗਵੰਤ ਮਾਨ ਦੀ ਸਰਕਾਰ ਸਿਫਤੀ ਦਾ ਘਰ ਅੰਮ੍ਰਿਤਸਰ, ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ, ਸ਼੍ਰੀ ਹਰਮੰਦਰ ਸਾਹਿਬ ਦੀ, ਦੁਰਗਿਆਣਾ ਤੀਰਥ ਦੀ, ਜਲਿਆਂਵਾਲਾ ਬਾਗ ਦੀ ਧਰਤੀ, ਭਗਵਾਨ ਵਾਲਮੀਕੀ ਤੀਰਥ ਦੀ ਧਰਤੀ ਨੂੰ ਅੱਜ ਕੂੜੇ ਦੇ ਡੰਪ ਜੱਗੋਂ ਬਣਾ ਦਿੱਤਾ ਹੈ। ਔਰ ਜਗ੍ਹਾ ਜਗ੍ਹਾ ਤੇ ਕੂੜੇ ਦੇ ਸੜਨ ਕਾਰਨ ਜਿਹੜਾ ਧੂੰਆਂ ਹੋ ਰਿਹਾ, ਉਹ ਹਾਨੀਕਾਰਕ ਹੋ ਰਿਹਾ। ਔਰ N G T ਨੇ ਜਿਹੜਾ ਸਖਤ ਇਤਰਾਜ਼ ਜਤਾਇਆ, ਐਕਸ਼ਨ ਦੀ ਗੱਲ ਕੀਤੀ ਹੈ, ਇਹ ਤੋਂ ਆਮ ਆਦਮੀ ਪਾਰਟੀ ਦੀ ਪੋਲ ਖੁੱਲ ਗਈ। ਭਗਵੰਤ ਮਾਨ ਸਾਹਿਬ, ਪੰਜਾਬੀਆਂ ਦਾ ਕੁਝ ਭਲਾ ਸੋਚ ਲਓ। ਕੇਵਲ ਅਰਵਿੰਦ ਕੇਜਰੀਵਾਲ ਨੂੰ ਹੈਲੀਕਾਪਟਰਾਂ ਤੇ ਘੁਮਾਉਣ ਨਾਲ ਔਰ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਅਰਵਿੰਦ ਕੇਜਰੀਵਾਲ, ਸਿਸੋਦੀਆ ਤੇ ਜੈਨ, ਉਹਦੀ ਖਾਤਰਦਾਰੀ 'ਚ ਪੂਰੀ ਸਰਕਾਰ ਲੱਗੀ ਹੈ। ਔਰ ਦੂਜੇ ਪਾਸੇ N G T Punjab ਸਰਕਾਰ ਨੂੰ ਚੇਤਾ ਰਹੀ ਹੈ ਕਿ ਸਿਫਤੀ ਦਾ ਘਰ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਕੂੜੇ ਦੇ ਜਲਨ ਦੀ ਗੈਸ ਦਾ ਚੈਂਬਰ ਬਣ ਚੁੱਕਾ ਹੈ, ਕੂੜੇ ਦੀ ਬਦਬੂ ਦਾ ਚੈਂਬਰ ਬਣ ਚੁੱਕਾ ਹੈ। ਔਰ ਜਿੱਥੇ ਪੂਰੇ ਵਰਲਡ ਦੇ ਲੋਕ ਆ ਕੇ ਸਿਰ ਝੁਕਾਉਂਦੇ ਹੋਣ, ਅੱਜ ਉੱਥੇ ਕੂੜੇ ਦਾ ਧੂੰਆਂ ਤੇ ਕੂੜੇ ਦੀ ਬਦਬੂ ਸ਼ਹਿਰ ਵਾਸੀਆਂ ਨੂੰ ਵੀ ਔਰ ਪਰਯਟਕਾਂ ਨੂੰ ਵੀ ਔਰ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਵੀ ਠਿੰਗਾ ਦਿਖਾ ਰਹੀ ਹੈ।